ਪਿੱਤਰ ਪੱਖ ਦੇ ਸਮਾਪਤ ਹੁੰਦੇ ਹੀ ਮਾਤਲੋਕ ਦੀ ਔਰਾ ਬਦਲ ਜਾਂਦੀ ਹੈ ਤੇ ਸ਼ਰਦ ਨਵਰਾਤਿਆਂ ਨਾਲ ਪਵਿੱਤਰ ਤਿਉਹਾਰਾਂ ਦੀ ਲੜੀ ਸ਼ੁਰੂ ਹੁੰਦੀ ਹੈ, ਜੋ ਆਤਮਿਕ ਸ਼ੁੱਧੀ, ਭਗਤੀ ਤੇ ਖੁਸ਼ਹਾਲੀ ਦਾ ਸੰਦੇਸ਼ ਲਿਆਉਂਦੀ ਹੈ। ਸ਼ਰਦ ਨਵਰਾਤ੍ਰੇ 2025, ਮੈਂ ਡਾਕਟਰ 13 Kaur ਹਾਜ਼ਰ ਹਾਂ ਇੱਕ ਨਵੀਂ ਵੀਡੀਓ ਨਾਲ। ਇਸ ਵੀਡੀਓ 'ਚ ਮੈਂ ਤੁਹਾਨੂੰ ਪੁਰਾਤਨ ਵੈਦਿਕ ਗ੍ਰੰਥਾਂ ਦੇ ਆਧਾਰ ਤੇ ਦੱਸਾਂਗੀ ਕਿ ਤੁਹਾਡੀ ਰਾਸ਼ੀ ਲਈ ਤੁਹਾਨੂੰ ਕਿਹੜੀ ਮਾਤਾ ਦੀ ਪੂਜਾ ਅਰਚਨਾ ਕਰਨੀ ਚਾਹੀਦੀ ਹੈ, ਤਾਂ ਜੋ ਤੁਸੀਂ ਉਸ ਮਾਤਾ ਦੀ ਕਿਰਪਾ ਦੇ ਪਾਤਰ ਬਣ ਸਕੋ। ਭਾਵ ਇੱਕ ਤੁਹਾਡੀ ਰਾਸ਼ੀ, ਇੱਕ ਤੁਹਾਡੀ ਮਾਤਾ। ਅੱਜ ਮੈਂ ਤੁਹਾਡੇ ਨਾਲ ਸ਼ਰਦ ਨਵਰਾਤ੍ਰੇ 2025 ਦੀ ਪੂਰੀ ਜਾਣਕਾਰੀ ਲੈ ਕੇ ਗੱਲ ਕਰਨ ਆਈ ਹਾਂ। ਵੀਡੀਓ ਦੇ ਅੰਤ 'ਚ ਮੈਂ ਤੁਹਾਨੂੰ ਇੱਕ ਵਿਰਲਾ ਉਪਾਅ ਦੱਸਣਾ ਹੈ, ਜਿਹੜਾ ਬਹੁਤੇ ਲੋਕਾਂ ਨੂੰ ਪਤਾ ਹੀ ਨਹੀਂ ਹੈ। ਇਹ ਉਪਾਅ ਨਵਰਾਤਿਆਂ ਦੌਰਾਨ ਤੁਸੀਂ ਕਰਨਾ ਹੈ ਤੇ ਮਾਂ ਦੀ ਕਿਰਪਾ ਦੇ ਤੁਰੰਤ ਪਾਤਰ ਬਣਨਾ। ਇਸ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋ। ਮੈਂ ਪਹਿਲਾਂ ਨਾ ਪੰਚਾਂਗ ਦੀ ਜਾਣਕਾਰੀ ਦੇ ਦਾਂ। ਜਦੋਂ ਨਵਰਾਤਰੇ ਸ਼ੁਰੂ ਹੋਣੇ ਆ, 2025 ਦੇ ਸ਼ਰਦ ਨਵਰਾਤਰੇ 22 ਸਤੰਬਰ ਸੋਮਵਾਰ ਨੂੰ ਸ਼ੁਰੂ ਹੋ ਰਹੇ ਆ। ਪੰਚਾਂਗ ਅਨੁਸਾਰ ਮੈਂ ਦੋ ਤਿੰਨ ਥਾਵਾਂ ਦਾ ਪੰਚਾਂਗ ਚੈੱਕ ਕਰਦੀ ਹਾਂ, ਗਣਨਾ ਕਰਨ ਤੋਂ ਬਾਅਦ ਹੀ ਦੱਸਦੀ ਹਾਂ ਸਮਾਂ। ਘਟਾ ਸਥਾਪਨਾ ਦਾ ਸ਼ੁਭ ਸਮਾਂ ਸਵੇਰੇ 6:09 ਤੋਂ 8:06 ਤੇ ਆ। ਪ੍ਰਤੀਪਦਾ ਤਿਥੀ 22 ਸਤੰਬਰ ਰਾਤ 1:23 ਤੋਂ 23 ਸਤੰਬਰ ਸਵੇਰੇ 2:55 ਤੱਕ ਰਹਿਣੀ ਆ। ਇਹ ਉਹ ਸਮਾਂ ਹੈ ਜਦੋਂ ਮਾਤਾ ਦੇ ਨੌ ਰੂਪਾਂ ਦੀ ਉਪਾਸਨਾ ਕਰਨ ਲਈ ਸਭ ਤੋਂ ਸ਼ੁਭ ਸਮਾਂ ਮੰਨਿਆ ਗਿਆ ਹੈ। ਸਮਾਂ ਵੀਡੀਓ ਨੂੰ ਰਿਵਾਈਂਡ ਕਰਕੇ ਦੁਬਾਰਾ ਸੁਣ ਲੈਣਾ। ਨਵਰਾਤਰਿਆਂ ਦਾ ਧਾਰਮਿਕ ਮਹੱਤਵ ਦੱਸਣ ਦੀ ਲੋੜ ਤਾਂ ਨਹੀਂ ਹੈ, ਪਰ ਮੈਂ ਆਪਣੇ ਐਂਗਲ ਤੋਂ ਗੱਲ ਕਰਾਂਗੀ। ਮਾਤਾ ਦੇ ਨੌ ਰੂਪਾਂ ਦੀ ਭਗਤੀ ਦਾ ਮਹਾਨ ਤਿਉਹਾਰ ਸ਼ੁਰੂ ਹੋਣ ਜਾ ਰਿਹਾ। ਇਹਨਾਂ 9 ਦਿਨਾਂ ਦੌਰਾਨ ਮਾਤਾ ਨੂੰ ਭੇਟ ਕੀਤੀ ਹਰ ਚੀਜ਼ ਅਨਮੁੱਲ ਫਲ ਦੇਵੇਗੀ ਤੁਹਾਨੂੰ। ਇਹ ਉਹ ਸਮਾਂ ਹੈ ਜਦੋਂ ਤੁਹਾਡੀ ਆਤਮਿਕ ਤਾਕਤ ਵਧੇਗੀ, ਪਰਿਵਾਰ 'ਚ ਖੁਸ਼ਹਾਲੀ ਆ ਸਕਦੀ ਆ ਤੇ ਜੀਵਨ ਦੀਆਂ ਰੁਕਾਵਟਾਂ ਦੂਰ ਹੋਣਗੀਆਂ। ਦਿਲਚਸਪ ਵਿਸ਼ਾ ਹੈ, ਇੱਕ ਰਾਸ਼ੀ ਇੱਕ ਹੈ ਤੁਹਾਡੀ ਮਾਤਾ। ਦੇਖੋ, ਤੁਸੀਂ ਉਹਨੂੰ ਹੀ ਸਮਰਪਿਤ ਹੋ ਜਾਇਓ ਪੂਰੇ ਨਰਾਤਿਆਂ ਦੌਰਾਨ। ਮੇਖ ਰਾਸ਼ੀ ਵਾਲਿਆਂ ਦੀ ਗੱਲ ਆਏਗੀ, ਮਾਂ ਸ਼ੈਲ ਪੁੱਤਰੀ ਦੀ ਪੂਜਾ ਕਰਨੀ ਹੈ ਤੁਸੀਂ ਮੇਖ ਰਾਸ਼ੀ ਵਾਲਿਓ। ਇਸ ਮਾਤਾ ਨੂੰ ਕੀ ਚੀਜ਼ਾਂ ਪਸੰਦ ਨੇ? ਲਾਲ ਫੁੱਲ ਪਸੰਦ ਆ, ਘਿਓ ਦਾ ਦੀਪਕ ਪਸੰਦ ਹੈ, ਸੁਰਖ ਲਾਲ ਚਣੇ ਪਸੰਦ ਹੈ। ਜੇ ਰਾਸ਼ੀ ਵਾਲੇ ਇਹਨਾਂ ਚੋਂ ਕੋਈ ਵੀ ਇੱਕ ਚੀਜ਼ ਸਮਰਪਿਤ ਕਰਨ ਤਾਂ ਤੁਹਾਨੂੰ ਫਾਇਦਾ ਕੀ ਹੋਣਾ ਹੈ? ਤੁਹਾਨੂੰ ਹਿੰਮਤ ਮਿਲੇਗੀ, ਆਤਮ ਵਿਸ਼ਵਾਸ ਜਿਹੜਾ ਤੁਹਾਡਾ ਡਾਵਾਂਡੋਲ ਰਹਿੰਦਾ ਉਹ ਠੀਕ ਹੋ ਜਾਏਗਾ ਔਰ ਜੀਵਨ ਦੇ ਨਵੇਂ ਆਗਾਜ਼ 'ਚ ਸਫਲਤਾ ਮਿਲੇਗੀ। ਬ੍ਰਿਖ ਰਾਸ਼ੀ ਵਾਲਿਓ, ਮੈਂ ਲੈ ਕੇ ਆਈ ਹਾਂ ਤੁਹਾਡੀ ਮਾਤਾ ਮਾਂ ਬ੍ਰਹਮਚਾਰਣੀ। ਤੁਸੀਂ ਕਰੋਗੇ ਮਾਂ ਬ੍ਰਹਮਚਾਰਣੀ ਦੀ ਪੂਜਾ। ਇਸ ਮਾਤਾ ਨੂੰ ਕਿਹੜੀਆਂ ਚੀਜ਼ਾਂ ਪਸੰਦ ਨੇ? ਸ਼ੁੱਧ ਦੁੱਧ, ਮਿਲਾਵਟ ਰਹਿਤ ਚਾਂਦੀ ਜਾਂ ਚੀਨੀ ਪਸੰਦ ਆ। ਤੇ ਇਹ ਰਾਸ਼ੀ ਵਾਲੇ ਇਹਨਾਂ ਚੀਜ਼ਾਂ ਚੋਂ ਕੋਈ ਵੀ ਇੱਕ ਭੋਗ ਦੇ ਰੂਪ 'ਚ ਮਾਤਾ ਨੂੰ ਆਪਣਾ ਪਿਆਰ ਸਮਰਪਿਤ ਕਰਨ ਤਾਂ ਤੁਹਾਨੂੰ ਕੀ ਮਿਲੇਗਾ ਬਦਲੇ 'ਚ? ਢੇਰ ਸਾਰਾ ਧੀਰਜ, ਸੰਤੁਲਨ ਤੇ ਲੰਮੇ ਸਮੇਂ ਦੇ ਸੁੱਖ ਪ੍ਰਾਪਤ ਹੋ ਜਾਣਗੇ। ਮਿਥੁਨ ਰਾਸ਼ੀ ਵਾਲਿਓ, ਦਿਲਚਸਪ ਹੈ ਮੇਰਾ ਵਿਸ਼ਾ ਬਹੁਤ। ਕਿਸੇ ਨੇ YouTube ਤੇ ਨਹੀਂ ਕਿਹਾ ਹੋਣਾ ਕਿ ਤੁਸੀਂ ਇੱਕ ਮਾਤਾ ਦੀ ਆਰਾਧਨਾ ਕਰਦੇ ਹੋ, ਸਭ ਨੂੰ ਮੰਨਣਾ ਇੱਕ ਦੀ ਸਪੈਸੀਫਿਕ ਆਰਾਧਨਾ ਔਰ ਕੀ ਉਹਨੂੰ ਤੁਸੀਂ ਭੋਗ ਲਗਾਓਗੇ, ਸਮਰਪਿਤ ਕਰੋਗੇ ਸ਼ਰਧਾ ਸੁਮਨ, ਤੇ ਫਿਰ ਬਦਲੇ 'ਚ ਮਾਤਾ ਨੇ ਕੀ ਬੌਛਾਰ ਕਰ ਦੇਣੀ ਆ ਤੁਹਾਡੇ ਜੀਵਨ ਤੇ। ਮਿਥੁਨ ਰਾਸ਼ੀ ਵਾਲਿਆਂ ਦੀ ਵਾਰੀ ਆ ਗਈ। ਮਾਂ ਚੰਦਰ ਘੰਟਾ ਹੈ ਤੁਹਾਡੀ, ਮਾਂ ਚੰਦਰ ਘੰਟਾ ਦੀ ਪੂਜਾ ਕਰਨੀ ਹੈ। ਇਸ ਮਾਤਾ ਨੂੰ ਗੁੜ ਪਸੰਦ ਆ, ਮਿੱਠਾ ਪਾਣੀ ਬਹੁਤ ਹੀ ਪਸੰਦ ਆ ਤੇ ਹਰੇ ਪੱਤੇ ਵਾਲੀ ਕੋਈ ਵੀ ਭੇਟਾ ਇਹਨਾਂ ਨੂੰ ਸਵੀਕਾਰ ਹੈ। ਜੇ ਮਿਥੁਨ ਰਾਸ਼ੀ ਵਾਲੇ ਇਹ ਭੋਗ ਸਮਰਪਿਤ ਕਰਨ ਤਾਂ ਉਹਨਾਂ ਨੂੰ ਮਨ ਦੀ ਸ਼ਾਂਤੀ ਮਿਲਣੀ ਆ, ਬੋਲ ਬਾਣੀ 'ਚ ਸੁਧਾਰ ਆ ਜਾਏਗਾ, ਗੁੱਸਾ ਬਹੁਤ ਆਉਂਦਾ ਜਿਹੜਾ, ਤੇ ਰਿਸ਼ਤਿਆਂ 'ਚ ਮਿਠਾਸ ਆ ਜਾਏਗੀ। ਵਾਰੀ ਹੈ ਕਰਕ ਰਾਸ਼ੀ ਦੀ। ਮਾਂ ਕੁਸ਼ਮਾਂਡਾ ਤੁਹਾਡੀ ਮਾਤਾ ਹੈ, ਮਾਂ ਕੁਸ਼ਮਾਂਡਾ ਦੀ ਪੂਜਾ ਕਰਨੀ ਹੈ। ਇਸ ਮਾਤਾ ਨੂੰ ਮਾਲਪੂਆ ਬਹੁਤ ਪਸੰਦ ਆ, ਪੀਲਾ ਮਿੱਠਾ ਭੋਗ ਤੇ ਖੀਰ। ਵਾਹ ਵਾਹ ਵਾਹ! ਜੇ ਰਾਸ਼ੀ ਵਾਲੇ ਇਹ ਚੀਜ਼ਾਂ ਸਮਰਪਿਤ ਕਰ ਦੇਣ ਮਾਤਾ ਰਾਣੀ ਨੂੰ ਤਾਂ ਉਹਨਾਂ ਦੀ ਸਿਹਤ ਮਜ਼ਬੂਤ ਰਹਿਣੀ ਆ, ਬਿਮਾਰੀਆਂ ਦੂਰ ਹੋ ਜਾਣੀਆਂ, ਘਰ ਦੇ ਵਿੱਚ ਖੁਸ਼ਹਾਲੀ ਆਏਗੀ ਤੇ ਧਨ ਲਾਭ ਮਿਲਣਾ ਸ਼ੁਰੂ ਹੋ ਜਾਏਗਾ। ਸਿੰਘ ਰਾਸ਼ੀ ਵਾਲਿਓ, ਮਾਂ ਸਕੰਦ ਮਾਤਾ ਹੈ ਤੁਹਾਡੀ ਮਾਤਾ। ਤੁਸੀਂ ਇਹਨਾਂ 9 ਦਿਨਾਂ 'ਚ ਇਸ ਮਾਤਾ ਦਾ ਖਾਸ ਖਿਆਲ ਰੱਖਣਾ ਹੈ, ਤਾਂ ਹੀ ਤਾਂ ਮਾਂ ਤੁਹਾਡਾ ਖਿਆਲ ਰੱਖੇਗੀ। ਮਾਂ ਦਾ ਖਿਆਲ ਕਿੱਦਾਂ ਰੱਖਣਾ? ਭਾਵ ਪਿਆਰ ਕਰਕੇ ਮਾਂ ਨੂੰ। ਇਸ ਮਾਤਾ ਨੂੰ ਕੇਲਾ, ਗੇਂਦੇ ਦੇ ਪੀਲੇ ਫੁੱਲ, ਇੱਕ ਕੇਸਰੀ ਵੀ ਆ, ਇੱਕ ਕੱਚਾ ਪੀਲਾ ਰੰਗ ਆ, ਤੇ ਗੁੜ ਬਹੁਤ ਪਸੰਦ ਆ। ਜੇ ਇਹ ਰਾਸ਼ੀ ਵਾਲੇ ਇਹਨਾਂ ਵਿੱਚੋਂ ਕੋਈ ਭੇਟ ਕਰ ਦੇਣ ਇੱਕ ਚੀਜ਼, ਤਾਂ ਉਹਨਾਂ ਦਾ ਆਪਣਾ ਆਤਮ ਵਿਸ਼ਵਾਸ ਵਧੇਗਾ ਤੇ ਉਹਨਾਂ ਦੇ ਬੱਚਿਆਂ ਦੇ ਤਰੱਕੀ ਹੋਏਗੀ। ਕੰਨਿਆ ਰਾਸ਼ੀ ਦੀ ਵਾਰੀ ਆ ਗਈ ਹੈ। ਮਾਂ ਕਾਤਿਆਇਨੀ ਦੀ ਪੂਜਾ ਕਰ ਲਿਓ। ਇਸ ਮਾਤਾ ਨੂੰ ਸ਼ਹਿਦ, ਲਾਲ ਗੁਲਾਬ ਤੇ ਪੀਲੇ ਫਲ ਪਸੰਦ ਆ। ਜੇ ਕੰਨਿਆ ਰਾਸ਼ੀ ਵਾਲੇ ਮਾਤਾ ਰਾਣੀ ਮਾਂ ਕਾਤਿਆਇਨੀ ਨੂੰ ਇਹ ਭੇਟ ਕਰ ਦੇਣ ਤਾਂ ਉਹਨਾਂ ਨੂੰ ਵਿਆਹ ਸੰਬੰਧੀ ਸਫਲਤਾ ਮਿਲੇਗੀ। ਜੇ ਕਲਾ ਕਲੇਸ਼ ਰਹਿੰਦਾ ਤਾਂ ਵਿਆਹੁਤਾ ਜੀਵਨ 'ਚ ਪ੍ਰੇਮ 'ਚ ਆਸ਼ੀਰਵਾਦ ਮਿਲਣਾ ਹੈ ਤੇ ਪਰਿਵਾਰਕ ਸੁੱਖ ਪ੍ਰਾਪਤ ਹੋਣਗੇ। ਤੁਲਾ ਰਾਸ਼ੀ ਦੀ ਵਾਰੀ ਆ ਗਈ। ਮਾਂ ਕਾਲ ਰਾਤਰੀ ਹੈ ਤੁਹਾਡੀ ਮਾਂ, ਤੁਹਾਡੀ ਰਾਸ਼ੀ ਵਾਲਿਓ। ਤੁਲਾ ਰਾਸ਼ੀ ਵਾਲੇ ਉਹਨਾਂ ਦੀ ਪੂਜਾ ਕਰਨਗੇ। ਇਸ ਮਾਤਾ ਨੂੰ ਗੁੜ, ਕਾਲੇ ਚਨੇ ਤੇ ਤਿਲ ਦਾ ਤੇਲ ਪਸੰਦ ਆ। ਜੇ ਰਾਸ਼ੀ ਵਾਲੇ ਇਹ ਚੀਜ਼ਾਂ ਭੇਟ ਕਰਨ ਤਾਂ ਉਹਨਾਂ ਨੂੰ ਨਕਾਰਾਤਮਕਤਾ ਤੋਂ ਮੁਕਤੀ ਮਿਲੇਗੀ। ਨੈਗੇਟਿਵਿਟੀ ਬਹੁਤ ਆ ਤੁਲਾ ਰਾਸ਼ੀ ਵਾਲਿਆਂ 'ਚ, ਹਿੰਮਤ ਵੱਧਦੀ ਆ, ਬੂਸਟ ਹੁੰਦੇ ਆ ਤੇ ਜੀਵਨ 'ਚ ਸਿਕਿਉਰਿਟੀ, ਸੁਰੱਖਿਅਤਾ ਮਿਲਦੀ ਹੈ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੀ ਵਾਰੀ ਆ ਗਈ। ਤੁਸੀਂ ਅਰਚਨਾ ਕਰੋਗੇ ਮਾਂ ਮਹਾਗੌਰੀ ਦੀ ਪੂਜਾ। ਤੁਹਾਡੀ ਰਾਸ਼ੀ ਦੀ ਮਾਂ ਹੈ ਮਾਂ ਮਹਾਗੌਰੀ। ਇਸ ਮਾਤਾ ਨੂੰ ਨਾਰੀਅਲ ਬਹੁਤ ਪਸੰਦ ਹੈ, ਦੁੱਧ ਦੀ ਖੀਰ ਤੇ ਸਫੇਦ ਫੁੱਲ ਪਸੰਦ ਆ। ਤਾਂ ਜਦੋਂ ਕਿਸੇ ਦੇ ਪਸੰਦ ਦੀ ਗੱਲ ਉਸ ਨਾਲ ਕਰ ਦਿੱਤੀ ਜਾਵੇ ਭੇਟ ਦੇ ਰੂਪ 'ਚ, ਤੇ ਫਿਰ ਕਹਿਣੇ ਕੀ। ਜੇ ਰਾਸ਼ੀ ਵਾਲੇ ਭੇਟ ਕਰਨ ਤਾਂ ਉਹਨਾਂ ਨੂੰ ਪਵਿੱਤਰਤਾ, ਸੁੰਦਰਤਾ, ਅੰਦਰੂਨੀ ਸ਼ਾਂਤੀ ਤੇ ਪਰਿਵਾਰਕ ਖੁਸ਼ਹਾਲੀ ਮਿਲੇਗੀ। ਧਨੂ ਰਾਸ਼ੀ ਵਾਲਿਓ, ਤੁਸੀਂ ਮਾਂ ਸਿੱਧੀ ਦਾਤਰੀ ਦੀ ਪੂਜਾ ਕਰਨੀ ਆ। ਇਸ ਮਾਤਾ ਨੂੰ ਕਾਜੂ, ਬਦਾਮ ਤੇ ਖੀਰ ਪਸੰਦ ਆ। ਤਾਂ ਜੇ ਧਨੂ ਰਾਸ਼ੀ ਵਾਲੇ ਇਹਨਾਂ ਵਿੱਚੋਂ ਕੋਈ ਇੱਕ ਭੇਟ ਕਰ ਦੇਣ ਸ਼ਰਧਾ ਦੇ ਰੂਪ 'ਚ, ਪਿਆਰ ਦੀ ਭੁੱਖੀ ਹੈ ਮਾਂ, ਤਾਂ ਉਹਨਾਂ ਨੂੰ ਮਾਂ ਦਾ ਮਮਤਾਮਈ ਗਿਆਨ, ਅਧਿਆਤਮਿਕ ਸਿੱਧੀਆਂ ਤੇ ਵੱਡੇ ਕਾਰਜਾਂ 'ਚ ਸਫਲਤਾ ਮਿਲ ਜਾਣੀ ਹੈ। ਮਕਰ ਰਾਸ਼ੀ ਵਾਲਿਓ, ਮਾਂ ਸ਼ੈਲਪੁੱਤਰੀ ਦੀ ਪੂਜਾ ਕਰਿਓ ਤੁਸੀਂ। ਤੁਹਾਡੀ ਰਾਸ਼ੀ ਦੀ ਮਾਂ ਮਾਂ ਸ਼ੈਲਪੁੱਤਰੀ ਹੈ। ਇਸ ਮਾਤਾ ਨੂੰ ਲਾਲ ਫੁੱਲ, ਸੁਰਖ ਚਣੇ ਤੇ ਘਿਓ ਪਸੰਦ ਆ। ਜੇ ਇਹ ਰਾਸ਼ੀ ਵਾਲੇ ਇਹਨਾਂ ਚੋਂ ਕੋਈ ਭੇਟ ਕਰ ਦੇਣ ਤਾਂ ਉਹਨਾਂ ਨੂੰ ਕਰਮ 'ਚ ਸਫਲਤਾ, ਕਰਮ ਚੰਗੇ ਹੋ ਜਾਣੇ ਆ, ਧਨ ਲਾਭ ਤੇ ਲੰਬੇ ਸਮੇਂ ਦੀ ਸਥਿਰਤਾ ਮਿਲੇਗੀ। ਕੁੰਭ ਰਾਸ਼ੀ ਵਾਲਿਆਂ ਦੀ ਵਾਰੀ ਆ ਗਈ। ਮਾਂ ਬ੍ਰਹਮਚਾਰਣੀ, ਜੈ ਮਾਤਾ ਦੀ, ਉਹਨਾਂ ਦੀ ਪੂਜਾ ਕਰਨ। ਇਸ ਮਾਤਾ ਨੂੰ ਖੀਰ, ਗੁੜ ਤੇ ਚੀਨੀ ਬਹੁਤ ਪਸੰਦ ਆ। ਜੇ ਇਸ ਰਾਸ਼ੀ ਵਾਲੇ ਇਹ ਭੇਟਾ ਕਰਨਗੇ ਤਾਂ ਇਹਨਾਂ ਨੂੰ ਮਨ ਦੀ ਮਜ਼ਬੂਤੀ ਮਿਲ ਜਾਣੀ ਹੈ, ਅਧਿਆਤਮਿਕ ਤਰੱਕੀ ਮਿਲੇਗੀ ਤੇ ਸਮਾਜਿਕ ਸਫਲਤਾ ਪ੍ਰਾਪਤ ਹੋ ਜਾਣੀ ਹੈ। ਮੀਨ ਰਾਸ਼ੀ ਵਾਲਿਆਂ ਦੀ ਵਾਰੀ ਆ ਗਈ। ਮਾਂ ਕਾਤਿਆਇਨੀ ਦੀ ਪੂਜਾ ਕਰ ਲਿਓ ਜੇ ਤਰ ਜਾਣਾ ਹੈ ਭਵ ਸਾਗਰ ਤੋਂ ਪਾਰ। ਇਸ ਮਾਤਾ ਨੂੰ ਮਿੱਠੇ ਰਸੀਲੇ ਪੀਲੇ ਫਲ, ਸ਼ਹਿਦ ਤੇ ਲਾਲ ਗੁਲਾਬ ਬਹੁਤ ਪਸੰਦ ਆ। ਜੇ ਰਾਸ਼ੀ ਵਾਲੇ ਭੇਟ ਕਰਨ ਤਾਂ ਉਹਨਾਂ ਨੂੰ ਪਰਿਵਾਰਕ ਸੁੱਖ ਤੇ ਅਟਲ ਭਗਤੀ ਤੇ ਜੀਵਨ ਦੀ ਦਾਤ ਮਿਲਣੀ ਹੈ, ਸ਼ਾਂਤੀ। ਦਰਸ਼ਕਾਂ ਲਈ ਸਵਾਲ, ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਆਪਣੀ ਰਾਸ਼ੀ ਦੀ ਮਾਤਾ ਦਾ ਰੂਪ ਅਤੇ ਭੇਟਾ ਸੂਟ ਕੀਤਾ ਜੋ ਮੈਂ ਦੱਸਿਆ? ਕੀ ਤੁਹਾਨੂੰ ਪਤਾ ਸੀ ਕਿ ਤੁਹਾਡੀ ਰਾਸ਼ੀ ਦੀ ਇੱਕ ਮਾਤਾ ਹੈ? ਜਿੱਦਾਂ ਹਰ ਰਾਸ਼ੀ ਦਾ ਇੱਕ ਸਟੋਨ ਹੁੰਦਾ, ਜਿੱਦਾਂ ਹਰ ਰਾਸ਼ੀ ਦਾ ਇੱਕ ਕਲਰ ਹੁੰਦਾ, ਐਦਾਂ ਹੀ ਮੇਰੇ ਦਰਸ਼ਕੋ, Dr 13 Kaur ਦਿਲਚਸਪ ਤੁਹਾਡੇ ਲਈ ਟੌਪਿਕ ਲੈ ਕੇ ਆਉਂਦੀ ਹੈ। ਤੁਹਾਡੀ ਵੀ ਇੱਕ ਮਾਤਾ ਹੈ, ਤੁਹਾਡੇ ਹਿੱਸੇ ਦੀ ਇੱਕ ਮਾਤਾ ਹੈ। ਉਸ ਮਾਤਾ ਦਾ ਪਿਆਰ ਤੁਸੀਂ ਪਾਉਣਾ ਹੈ, ਝੋਲੀਆਂ ਭਰ ਲਿਓ। ਇੱਕ ਰੈਮੇਡੀ ਦੱਸਣ ਲੱਗੀ ਹਾਂ। ਸ਼ਾਸਤਰਾਂ 'ਚ ਕਿਹਾ ਗਿਆ ਹੈ ਕਿ ਨਵਰਾਤਿਆਂ ਦੌਰਾਨ ਹਰ ਸਵੇਰੇ ਮਾਂ ਦੇ ਚਰਨਾਂ 'ਚ ਲਾਲ ਚੁੰਨੀ ਤੇ ਇੱਕ ਲਾਲ ਫੁੱਲ ਡੇਲੀ ਸਮਰਪਿਤ ਕਰ ਦਿਓ। ਇਹਦੇ ਨਾਲ ਯਾ ਦੇਵੀ ਸਰਵਭੂਤੇਸ਼ੁ, ਯਾ ਦੇਵੀ ਸਰਵਭੂਤੇਸ਼ੁ ਮੰਤਰ ਦਾ 11 ਵਾਰ ਜਾਪ ਕਰ ਲਓ। ਇਹ ਸਾਰੇ ਉਪਾਅ ਸਭ ਰਾਸ਼ੀਆਂ ਲਈ ਵਰਜਨਲ ਆ, ਸਭ ਜਣੇ ਕਰ ਲਿਓ, ਸਾਂਝਾ ਆ ਤੇ ਮਾਂ ਦੀ ਕਿਰਪਾ ਤੁਰੰਤ ਖਿੱਚੇਗਾ। ਜੋ ਵੀ ਇਹ ਉਪਾਅ ਕਰੇਗਾ ਉਹਦੇ ਘਰ 'ਚ ਸੁੱਖ, ਸ਼ਾਂਤੀ ਤੇ ਧਨ ਲਾਭ ਜ਼ਰੂਰ ਪ੍ਰਗਟ ਹੋਣਗੇ। ਮੈਂ ਆਪਣੇ ਪਾਠਕਾਂ, ਆਪਣੇ ਸਰੋਤਿਆਂ, ਆਪਣੇ ਪਿਆਰ ਕਰਨ ਵਾਲਿਆਂ ਨੂੰ ਤੋਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਈ ਹੋਏਗੀ। ਜੇ ਤੁਹਾਨੂੰ ਆਪਣੀ ਰਾਸ਼ੀ ਦੇ ਮੁਤਾਬਕ ਮਾਤਾ ਦਾ ਰੂਪ ਤੇ ਭੇਟਾ ਕਰਨ ਬਾਰੇ ਜੋ ਮੈਂ ਜਾਣਕਾਰੀ ਦਿੱਤੀ ਹੈ ਤੁਹਾਨੂੰ ਲਾਭਕਾਰੀ ਲੱਗੀ ਹੈ, ਤਾਂ ਫਿਰ ਤੁਸੀਂ ਇਸ ਵੀਡੀਓ ਨੂੰ ਲਾਈਕ ਕਰੋਗੇ ਨਹੀਂ? ਕਰਨਾ ਤਾਂ ਬਣਦਾ ਹੈ। ਆਪਣੇ ਦੋਸਤਾਂ ਨਾਲ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ।
ਮੇਰੇ ਚੈਨਲ ਦਾ ਨਾਂ ਕੀ ਹੈ? Dr 13 Kaur. Please ਆਪਣੇ ਸਰਕਲ 'ਚ, ਮੋਬਾਈਲ 'ਚ ਤੁਹਾਡੇ ਜਿੰਨੇ ਕੰਟੈਕਟ ਨੰਬਰ ਨੇ, ਸਭ ਨੂੰ ਵੀਡੀਓ ਸੈਂਡ ਕਰ ਦਿਓ, ਕਿਉਂਕਿ ਨਵਰਾਤੇ ਸ਼ੁਰੂ ਹੋ ਚੁੱਕੇ ਆ। ਤੁਹਾਡਾ ਫਰਜ਼ ਬਣਦਾ ਸੀ ਪਿੱਤਰ ਪੱਖ 'ਚ ਵੀ ਤੁਹਾਨੂੰ ਮੇਰੀਆਂ ਵੀਡੀਓਜ਼ ਵੱਧ ਤੋਂ ਵੱਧ ਸ਼ੇਅਰ ਕਰਨਾ ਚਾਹੀਦੀਆਂ ਸੀ, ਕਿਉਂਕਿ ਗਿਆਨਵਰਧਕ ਗੱਲਾਂ ਆ। ਜੇ ਉਸ ਤੋਂ ਕੋਈ ਫਾਇਦਾ ਲੈ ਲਏਗਾ ਤਾਂ ਕੋਈ ਹਰਜ ਤਾਂ ਨਹੀਂ ਨਾ ਸੀਗਾ। ਤੁਸੀਂ ਇਸ ਵਿੱਚ ਤੁਹਾਨੂੰ ਯੋਗਦਾਨ ਪਾਉਣਾ ਚਾਹੀਦਾ ਸੀ, ਇਹ ਵੀ ਇੱਕ ਪੁੰਨ ਦਾ ਕੰਮ ਆ। ਸੋ ਹੁਣ ਨਰਾਤਿਆਂ ਦੌਰਾਨ ਹਰ ਮੇਰੀ ਵੀਡੀਓ ਨੂੰ ਘੱਟੋ ਘੱਟ 10-10 ਕੰਟੈਕਟਸ ਵਿੱਚ ਸ਼ੇਅਰ ਕਰਿਓ। ਮਾਂ ਦੀ ਕਿਰਪਾ ਹਮੇਸ਼ਾ ਤੁਹਾਡੇ ਪਰਿਵਾਰ ਤੇ ਬਣੀ ਰਹੇ। ਤੁਸੀਂ ਮੇਰੇ ਤੇ ਹਾਈਪ ਦੀ ਆਪਸ਼ਨ ਪ੍ਰੈਸ ਕਰਕੇ ਕਿਰਪਾ ਕਰਨੀ ਆ ਤੇ ਮਾਤਾ ਰਾਣੀ ਤੁਹਾਡੇ ਤੇ ਕਿਰਪਾ ਕਰੇਗੀ। ਢੇਰ ਸਾਰੀਆਂ ਦੁਆਵਾਂ ਨਾਲ ਮਿਲਾਂਗੇ ਅਗਲੀ ਵੀਡੀਓ 'ਚ। ਟਿਲ then bye bye, ਜੈ ਮਾਤਾ ਦੀ। Dr 13 Kaur ਵੱਲੋਂ ਸਾਰਿਆਂ ਨੂੰ ਢੇਰ ਸਾਰੀਆਂ ਖੁਸ਼ੀਆਂ ਪ੍ਰਾਪਤ ਹੋਣ।